ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਸੁਖਮੰਦਰ ਕੋਲ ਪਹੁੰਚੇ ਆ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਤੇ ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਤੇ ਦੂਜੇ ਜਾਂ ਤੀਜੇ ਦਿਨ ਆਪਣੇ ਚੈਨਲ ਤੇ ਵੀਡੀਓ ਬਾਈ ਦੀ ਆ ਜਾਂਦੀ ਆ। ਚਾਰ ਟੌਪ ਦੇ ਐਨੀਮਲ ਸੇਲ ਆ, ਦੇਖ ਸਕਦੇ ਹੋ ਤੁਸੀਂ। ਇੱਕ ਨੀਲੀ ਰਾਵੀ ਦੀ ਟੌਪ ਦੀ ਬਾਹੂਬਲੀ ਦੀ ਰਜਿਸਟਰ ਧੀ, ਵੀਹ ਕਿਲੋ ਦੁੱਧ ਵਾਲੀ ਤਾਜੀ ਸੂਈ। ਬਾਕੀ ਤਿੰਨ ਪਸ਼ੂ ਹੋਰ ਵਿੱਚੋਂ ਗੱਭਣ ਤੇ ਸੂਏ ਵੇ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਹਾਂ, ਮੇਰਾ ਸੁਖਮੰਦਰ ਸਿੰਘ, ਪਿੰਡ ਰੋਡੇ, ਕੋਠੇ ਸੰਤਾਂ ਨੂੰ।
ਠੀਕ ਆ ਜੀ, ਆਪਾਂ ਦੋ ਦਿਨ ਪਹਿਲਾਂ ਵੀਡੀਓ ਪਾਈ, ਸੇਲ ਹੋ ਗਏ ਸੀ ਪਸ਼ੂ ਜੀ?
ਬਿਲਕੁਲ।
ਠੀਕ ਆ ਜੀ, ਅੱਜ ਚਾਰ ਟੌਪ ਦੇ ਐਨੀਮਲ ਸੇਲ ਆ। ਇੱਕ ਨੰਬਰ ਉਹ ਮੱਝ ਤੋਂ, ਕਾਲੀ ਮੱਝ ਤੋਂ ਸ਼ੁਰੂ ਕਰ ਲਾਂਗੇ ਜੀ। ਇਹਦੀ ਕੀ ਡਿਟੇਲ ਆ ਜੀ?
ਬਸ ਇਹਦੀ ਤਾਂ ਦੱਸੀ ਵੀ ਹੈ ਸਾਰੀ, ਉਹੀ ਹੈ ਇਹਦੀ ਉਹੀ ਰੇਟ ਬਸ।
ਜਿਹੜੀ ਬਾਰਾਂ ਕਿਲੋ ਵਾਲੀ, ਬਾਰਾਂ ਕਿਲੋ ਦੁੱਧ ਆ ਜੀ, ਮਗਰ ਬੱਚਾ ਕੱਟੀ ਆ।
ਹਾਂ, ਸਭ ਕੁਛ ਉਹੀ ਕਹਿਣਾ।
ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ। ਤੇ ਰੇਟ ਬਈ ਪਝੱਤਰ ਹਜ਼ਾਰ ਰੁਪਈਆ,
ਹਾਂ, ਪਝੱਤਰ ਹੀ ਹੈ।
ਰੇਟ ਪਝੱਤਰ ਹਜ਼ਾਰ ਰੁਪਈਆ। ਚਵਾਈ ਤੁਸੀਂ ਆ ਕੇ ਕਰਨੀ, ਬਾਈ ਕਹਿੰਦਾ ਆਪਦੀ ਤਸੱਲੀ ਕਰ ਸਕਦੇ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਦੋ ਨੰਬਰ ਸਪੈਸ਼ਲ ਵੀਡੀਓ ਇਹ ਮੱਝ ਵਾਸਤੇ ਬਣਾ ਰਹੇ ਆ ਆਪਾਂ, ਤੇ ਇਹਦੀ ਡਿਟੇਲ ਬਾਈ ਤੋਂ ਹੀ ਪੁੱਛ ਲਾਂਗੇ।
ਆਉਂਦਾ ਆਉਂਦਾ ਜੀ।
ਇਹਦੀ ਕੀ ਡਿਟੇਲ ਆ ਜੀ?
ਤੀਜੇ ਸੂਏ ਸੂਈ ਹੈ,
ਠੀਕ ਆ ਜੀ,
ਆਪਣੇ ਬਾਹੂਬਲੀ ਦੀ ਧੀ ਹੈ।
ਠੀਕ ਆ ਜੀ,
ਡੀ ਐਨ ਐਸ ਚੈੱਕ ਕਰਵਾ ਲੇ ਉਹਦੀ, ਜੇ ਨਾ ਨਾ ਹੋਵੇ ਤਾਂ ਆਪਾਂ ਮੈਂ ਮੁਫਤ ਦੇ ਦਿਆਂਗੇ।
ਠੀਕ ਆ ਜੀ, ਠੀਕ ਆ ਜੀ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਰਾਤ ਸੂਈ ਹੈ ਕੱਲ।
ਬੱਚਾ ਮਗਰੀ,
ਜੇ ਬੱਚਾ ਕੱਟਾ ਉੱਥੋਂ ਦਾ ਅਲਬਖਸ਼ ਦਾ,
ਬੱਚਾ ਅਲਬਖਸ਼ ਦਾ ਬੱਚਾ ਜੀ, ਦੇਖ ਸਕਦੇ ਹੋ ਤੁਸੀਂ ਕੱਟਾ। ਤੇ ਜੇਰ ਵਗੈਰਾ ਪ੍ਰੋਪਰ ਓਕੇ ਪੈ ਗਈ ਸੀ?
ਜੇਰ ਪਈ ਵੀ ਹੈ, ਇੱਥੋਂ ਨਿਸ਼ਾਨੀ ਤੋਂ ਵੀ ਪਤਾ ਲੱਗ ਜਾਂਦਾ ਹੈ ਵੀ ਇਹ ਕਿਹਦੀ ਹੈ।
ਠੀਕ ਆ ਜੀ, ਚੈੱਕ ਕਰ ਲਓ ਜੀ। ਸੀਲ ਸਾਊ ਦਾ ਕਰਮ ਵਾਲੀ ਇੰਨੀ ਜ਼ਿਆਦਾ, ਗਾਈਆਂ ਨਾਲੋਂ ਵੀ ਸੀਲ ਆ। ਇੱਕ ਵਾਰ ਟਾਈਮ ਲਈ ਇੱਕ ਸਪੈਸ਼ਲ ਜੀ ਕੱਦ ਚੈੱਕ ਕਰੋ ਮੱਝ ਦਾ, ਬਾਈ ਦੇ ਮੋਢੇ ਤੇ ਆ ਰਿਹਾ ਇਹ, ਪੂਰੀ ਚੌੜੇ ਪਿੱਠ ਪੁੜੇ ਦੀ ਤੇ ਹੈਵੀ ਬੋਡੀ weight ਦੀ ਮੱਝ ਆ, ਦੇਖ ਸਕਦੇ ਹੋ ਤੁਸੀਂ। ਬਾਹੂਬਲੀ ਦੀ ਧੀ ਆ ਜੀ, ਰਜਿਸਟਰ ਬਾਈ ਕਹਿੰਦਾ ਗਾਰੰਟੀ ਆਪ ਵਾਲਾ, ਡੀਐਨਏ ਕਰਾ ਲਿਓ, ਜੇ ਨਾ ਨਿਕਲੇ ਮੱਝ ਫਰੀ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਇਹ
ਮੈਂ ਵੀਹ ਕਿਲੋ ਚੁਆ ਕੇ ਦਊਂਗਾ ਜੀ।
ਘਰੇ ਜੀ?
ਹਾਂ, ਚਾਹੇ ਤੁਸੀਂ ਆ ਜਾਓ, ਚਾਹੇ ਬਾਈ ਨੰਗਲ ਵਾਲਾ ਆ ਜੇ, ਜੇ ਮੇਰੇ ਘਰੋਂ ਨਾ ਵਿਕੀ ਅੱਜ ਤੋਂ ਵੀਹਾਂ ਦਿਨਾਂ ਨੂੰ ਲਾਈਵ ਚੁਆਈ ਕਰਾ ਕੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਾਈਵ ਚਵਾਈ ਕਰਾ ਕੇ ਬਾਈ ਕਹਿੰਦਾ ਜੇ ਨਾ ਵਿਕੀ ਤਾਂ ਲਾਈਵ ਚਵਾਈ ਕਰਾਵਾਂਗੇ ਆਪਾਂ ਚੈਨਲ ਤੇ।
ਹਾਂ,
ਗਾਰੰਟੀ ਨਾਲ ਵੀਹ ਕਿਲੋ। ਪਿਛਲੇ ਸੂਏ ਕਿੰਨੇ ਕਿਲੋ ਦੁੱਧ ਦਿੱਤਾ ਜੀ ਇਹਨੇ?
ਇਹਨੇ ਉਹਨਾਂ ਦੇ ਘਰੇ ਤਾਂ ਦਿੱਤਾ ਸਤਾਰਾਂ ਅਠਾਰਾਂ ਕਿਲੋ ਖੁੱਲ੍ਹਾ ਹੀ ਦੁੱਧ ਦੂਜੇ ਸੂਏ।
ਠੀਕ ਆ ਜੀ। ਠੀਕ ਆ ਜੀ।
ਠੀਕ ਹੈ, ਸੇਵਾ ਬਹੁਤ ਜ਼ਿਆਦਾ ਸੀ, ਇਹ ਨਹੀਂ ਵੀ ਸੇਵਾ ਨਹੀਂ ਸੀ।
ਠੀਕ ਆ ਜੀ।
ਤੇ ਦੋ ਤਿੰਨ ਕਿਲੋ ਤਿੰਨ ਕਿਲੋ ਤਾਂ ਮੇਰੀ ਮੈਨੂੰ ਲੱਗਦਾ ਮੈਂ ਇਹਦਾ ਚੋਊਂਗਾ, ਜਿੱਡੀ ਜੇਬ ਜੀ ਮੈਂ ਹੈ, ਜੇਬ ਜੀ ਚਾਰੂ ਹੈ।
ਠੀਕ ਆ ਜੀ।
ਬਾਕੀ ਮੈਨੂੰ ਆਪਦੇ ਸਾਹ ਤੇ ਮਾਣ ਹੈ।
ਠੀਕ ਆ ਜੀ।
ਆਪਣੇ ਸੌਰ ਜਿਵੇਂ ਹੋਣਗੇ ਭਿੰਦਾ ਬੂਈਆਂ ਵਾਲੇ ਨਾਲ, ਉਹ ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂਜੀ। ਹਾਂਜੀ।
ਉਹ ਚਾਰ ਦੰਦ ਝੋਟੀ ਲੈ ਕੇ ਗਏ ਸੁਖਦੀਪ ਤੋਂ, ਉਹਨੂੰ ਪੁੱਛੋ ਜਾ ਕੇ ਵੀ ਉਹਦੇ ਸਾਹ ਦੀ ਧੀ ਨੇ ਕਿੰਨਾ ਦੁੱਧ ਕੱਢਿਆ।
ਅੱਛਾ ਜੀ। ਠੀਕ ਆ ਜੀ।
ਹਾਂ, ਵੀ ਉਹੀ ਦੱਸ ਦੂਗਾ ਵੀ ਉਹ ਕਿੰਨਾ ਦੁੱਧ ਕੱਢਿਆ, ਕੱਢਦੀਆਂ ਸੀ ਦੁੱਧ ਕਿ ਨਹੀਂ ਕੱਢਦੀਆਂ ਸੀ।
ਠੀਕ ਠੀਕ ਆ ਜੀ।
ਬਾਕੀ ਇਹਦੀ ਜੇ ਕੋਈ ਨਾ ਲੱਗਿਆ ਫਿਰ ਮੈਂ ਘਰੇ ਇਹਦੀ ਲਾਈਵ ਚੁਆਈ ਕਰਾਂ, ਚਾਹੇ ਤੁਸੀਂ ਕਰ ਦਿਓ ਚਾਹੇ ਜਗਜੀਤ ਕਰ ਦੇਵੇ, ਇੱਥੇ ਰੱਖ ਕੇ ਰਹਿ ਕੇ ਸਾਰਿਆਂ ਨੂੰ ਸੱਦ ਕੇ ਇਹਦੀ ਕਰਾਵਾਂਗੇ।
ਠੀਕ ਆ ਜੀ। ਠੀਕ ਆ ਜੀ।
ਹਾਂ, ਤੇ ਰੇਟ ਜੇ ਵਿਕੀ ਤਾਂ ਦੇਊਂਗਾ ਜਾਇਜ਼।
ਠੀਕ ਆ ਜੀ।
ਹਾਂ, ਅੱਜ ਬਾਈ ਦਾ ਮੈਂ ਸੁਣਿਆ ਸੀ ਫੋਨ ਸਿੱਧਕ ਵਾਲੇ ਤੇ, ਕਹਿੰਦਾ ਵੀ ਇਹ ਰੋਡਿਆਂ ਵਾਲੇ ਨਹੀਂ, ਵੀ ਰੋਡੇ ਉਹਨਾਂ ਦਾ ਕੱਦ ਹੈ ਨਹੀਂ।
ਹਾਂਜੀ।
ਜਿਹੜਾ ਜ਼ਿਆਦਾ ਕੱਦ ਵੱਡਾ ਹੁੰਦਾ ਉਹ ਜ਼ਿਆਦਾ ਦੁੱਧ ਨਹੀਂ ਹੁੰਦਾ ਉਹਦਾ ਵੀ। ਉਹ ਜਿਹੜੀ ਸਹੀ ਨੀਲੀ ਰਾਵੀ ਆ ਨਾ, ਉਹਦਾ ਬਾਹਲਾ ਵੱਡਾ ਕੱਦ ਨਹੀਂ ਹੁੰਦਾ।
ਠੀਕ ਆ ਜੀ।
ਜਿਹਦੀ ਸਹੀ ਕੁਆਲਿਟੀ ਹੈ ਨਾ, ਪਾਕਿਸਤਾਨ ਦੇ ਵਿੱਚ ਹੈ ਨਾ ਜਿਹੜੀ ਤੀਹ ਬੱਤੀ ਪੈਂਤੀ ਕਿਲੋ ਵਾਲੀਆਂ, ਉਹਨਾਂ ਦੇ ਕੱਦ ਦੇਖੋ ਕਿੱਡਾ ਕੱਦ ਹੁੰਦਾ। ਜਿਹੜੀ ਸਹੀ ਬਰੀਡ ਹੈ।
ਠੀਕ ਆ ਜੀ।
ਹੁਣ ਭੋਲੇ ਨੇ ਚੋਇਆ ਸੀਗਾ ਇੱਥੇ ਦੁੱਧ ਧਨੌਲੇ ਤੇ, ਉਹਦੀ ਝੋਟੀ ਦੋ ਦੰਦ ਸੀ, ਛੋਟੀ ਝੋਟੀ, ਬਾਹਲਾ ਕੱਦ ਨਹੀਂ ਸੀ।
ਹਾਂਜੀ।
ਉਹਨੇ ਚੌਦਾਂ ਪੰਦਰਾਂ ਕਿਲੋ ਮੇਲੇ ਤੇ ਦੁੱਧ ਚੁਆਦਾ।
ਠੀਕ ਹੈ ਜੀ।
ਤੇ ਹੋਰ ਬਾਹਲੇ ਵੱਡੇ ਕੱਦ ਵਾਲੀਆਂ ਕਿੰਨਾ ਕੁ ਤੀਹ ਤੀਹ ਕਿਲੋ ਦੇ ਦਿੰਦੀਆਂ, ਐਦੂ ਵੱਡਾ ਕੱਦ ਹੋਰ ਕਿੱਡਾ ਕੁ ਹੁੰਦਾ, ਐਡੀ ਤਾਂ ਨਹੀਂ ਹੁੰਦੀ ਮੱਝ।
ਠੀਕ ਆ ਜੀ। ਇਹਦਾ ਵੀ ਕੱਦ ਬਹੁਤ ਵੱਡਾ ਬਾਈ ਦੇ ਮੋਢੇ ਤੇ ਆਉਂਦਾ।
ਹਾਂ,
ਇੱਕ ਵਾਰੀ ਤੋੜ ਕੇ ਦਿਖਾ ਦਿਓ ਜੀ। ਹਜੇ ਪ੍ਰੋਪਰ ਖਾਲੀ ਤਾਂ ਹੋਈ ਨਹੀਂ ਹੋਣੀ ਹੈ ਨਾ ਜੀ?
ਖਾਲੀ ਆਈ ਖੱਟਾ ਆਪਾਂ ਰੱਖਦੇ ਨਹੀਂ ਬਈ,
ਠੀਕ ਆ ਜੀ। ਤੇ ਇਸ ਵਕਤ ਕਿੰਨਾ ਬੌਲਾ ਤਿਆਰ ਆ ਜੀ?
ਰਾਤ ਹੀ ਸੂਈ ਆ ਇਹ ਤਾਂ,
ਰਾਤ ਹੀ ਸੂਈ ਹੈ ਜੀ। ਬਾਈ ਕਹਿੰਦਾ ਬਾਈ ਕਹਿੰਦਾ ਆਪਾਂ ਦੁੱਧ ਤੇ ਵੀਹ ਕਿਲੋ।
ਆਪਾਂ ਚੁਆ ਕੇ ਦੇਵਾਂਗੇ। ਕੋਈ ਆਪਣੇ ਤੇ ਖੜੇ ਵੀ, ਹਾਂ ਖੜੇ ਰਹਿਣ ਦਿਓ ਇਹਨੂੰ,
ਠੀਕ ਆ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਸੋਹਣੀ ਆ। ਬਾਈ ਦੱਸਦਾ ਕਿ ਤੀਜੇ ਸੂਏ ਸੂਈ ਆ। ਢਾਂਚਾ ਬਹੁਤ ਹੈਵੀ ਆ ਤੇ ਕੱਦ ਕਾਠ ਦਾ ਜੀ ਸਿਰਾ ਹੀ ਆ ਇੱਕ ਹਿਸਾਬ ਦਾ। ਪੂਰਾ ਵੱਡਾ ਕੱਦ ਕਾਠ, ਹੈਵੀ ਢਾਂਚਾ, ਵੱਡਾ ਹਵਾਨਾ, ਐਚ ਐਫ ਗਾਈਆਂ ਵਰਗਾ ਜੀ। ਪਟਾਂ 'ਚ ਪੂਰਾ ਫਸਿਆ ਪਿਆ ਕਿਰਾ, ਚੈੱਕ ਕਰ ਲਓ ਜੀ ਨੇੜੇ ਤੋਂ। ਬਾਕੀ ਸੀਲ ਸਾਊ ਦਾ ਕਰਮ ਵਾਲੀ ਬਹੁਤ ਜ਼ਿਆਦਾ ਜੀ। ਸੋਹਣੀ ਫੇਸ ਕੁਆਲਿਟੀ ਆ, ਦੇਖ ਸਕਦੇ ਹੋ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ ਆ ਜੀ। ਬਾਕੀ ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ ਜੀ।
ਐ ਤੋੜ ਕੇ ਲਿਆ, ਇੱਧਰ ਲਿਆ ਇਹਨੂੰ
ਵੀਹ ਕਿਲੋ, ਇੱਕ ਵਾਰੀ ਹੋਰ ਵੀਰੇ ਤੋਰ ਦੇ।
ਜਿਹੜਾ।
ਵੀਹ ਕਿਲੋ ਦੁੱਧ ਕੋਈ ਬਾਹਲਾ ਨਹੀਂ, ਕਿਉਂਕਿ ਢਾਂਚਾ ਤੁਸੀਂ ਚੈੱਕ ਕਰ ਸਕਦੇ ਹੋ। ਸੋਹਣੀ ਫੇਸ ਕੁਆਲਿਟੀ ਤੇ ਮਗਰ ਜਾਤ ਬਰੀਡ ਦਾ ਕੱਟਾ। ਬਾਕੀ ਹਵਾਨਾ ਚੈੱਕ ਕਰ ਲਓ, ਥਣ ਚੈੱਕ ਕਰ ਲਓ। ਬਾਈ ਕਹਿੰਦਾ ਗਾਰੰਟੀ ਨਾਲ ਵੀਹ ਕਿਲੋ ਚਵਾ ਕੇ ਦੇ ਦਾਂਗੇ ਜੇ ਨਾ ਵੀ ਕੀਤਾ। ਜੇ ਕੋਈ ਵੀਰ ਲੈ ਗਿਆ ਤਾਂ ਵੱਖਰੀ ਗੱਲ ਆ, ਨਹੀਂ ਲਾਈਵ ਚਵਾਈ ਕਰਕੇ ਤੇ ਦੇਣੀ ਬਾਈ ਕਹਿੰਦਾ ਫਿਰ ਵੀ ਜਾਇਜ਼ ਹੀ ਆ, ਬਿਲਕੁਲ ਜਾਇਜ਼ ਮੁੱਲ ਤੇ। ਚੌੜਾ ਪਿੱਠ ਪੂੜਾ। ਬਾਕੀ ਨਿਸ਼ਾਨੀਆਂ ਜਿੰਨੀਆਂ ਨੀਲੀ ਰਾਵੀ ਦੀਆਂ, ਜਿਹੜੇ ਬੰਦੇ ਜਾਤ ਬਰੀਡ ਦਾ ਕੰਮ ਕਰਦੇ ਉਹਨਾਂ ਨੂੰ ਪਤਾ, ਪੂਰੀਆਂ ਕਰਦੀ ਆ।
ਰੋਡੇ ਵਾਲੀ ਲੈਣ ਚੋਂ ਆ, ਬਾਹੂਬਲੀ ਦੀ ਧੀ ਆ ਜੀ, ਰਜਿਸਟਰ ਆ।
ਉਧਰੋਂ ਆਈ ਹੈ।
ਬਾਕੀ ਸੀਲ ਸਾਊ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਨੇ ਆ ਜੀ, ਚਾਹੇ ਬਿਨਾਂ ਬੱਚਾ ਛੱਡੇ ਹੀ ਬਹਿ ਜਾਓ ਜੀ ਥੱਲੇ।
ਆ ਬੱਚੇ ਵਾਲ ਤਾਂ ਮੂੰਹ ਹੀ ਹੈ ਨਹੀਂ,
ਦੇਖ ਲਓ ਜੀ, ਇੰਨੀ ਸੀਲ ਸਾਊ ਆ ਕਰਮਾਂ ਵਾਲੀ। ਬਾਕੀ ਥਣਾ ਵਗੈਰਾ ਦੀ ਚਵਾਈ ਦੀ ਓਕੇ ਆ ਜੀ ਪ੍ਰੋਪਰ?
ਚੁਆਈ ਦੀ ਤਾਂ ਮੈਂ ਨਾ ਹੁੰਦੀ ਨਹੀਂ।
ਠੀਕ ਆ ਜੀ, ਕੋਈ ਭੂਰ ਛਾੜ ਨਹੀਂ, ਚਵਾਈ ਦੀ ਓਕੇ ਆ। ਹਵਾਨਾ ਦੇਖ ਲਓ, ਗਿੱਠ ਵਾਂਗੂ ਪਿੱਛੇ ਨੂੰ ਫਿਰਦਾ ਜੀ ਤੇ ਅੱਗੇ ਨੂੰ ਵੀ ਧੱਕ ਬਹੁਤ ਆ ਹਵਾਨੇ ਦੀ। ਵੀਹ ਕਿਲੋ ਦੁੱਧ ਕੋਈ ਬਾਹਲਾ ਨਹੀਂ ਜੀ ਮੱਝ ਨੂੰ। ਮੁੱਲ ਇਹਦਾ ਜੀ ਅੱਜ ਦਾ?
ਅੱਜ ਜੇ ਕੋਈ ਲਵੇ ਤਾਂ ਡੇਢ ਲੱਖ ਰੁਪਏ ਦੇ ਦਿਆਂਗੇ। ਲੋਕੀ ਦੋ ਦੋ ਢਾਈ ਢਾਈ ਮੰਗੀ ਜਾਂਦੇ ਆ, ਇਹ ਇਹ ਤੋਂ ਵੀ ਕਿੱਲੋ ਦੁੱਧ ਘੱਟ ਹੋਊਗਾ, ਵਾਧਾ ਨਹੀਂ।
ਠੀਕ ਆ ਜੀ, ਠੀਕ ਆ ਜੀ, ਅੱਜ
ਹਾਂ, ਅੱਜ ਆਪਾਂ ਡੇਢ ਲੱਖ ਰੁਪਏ ਦੇ ਦਿਆਂਗੇ ਤੇ ਜੇ ਕੋਈ ਖੜ ਜੂਗਾ ਫਿਰ ਵੀਹਾਂ ਦਿਨਾਂ ਨੂੰ ਇਹ ਦੁੱਧ ਤੇ ਆ ਜੂਗੀ।
ਠੀਕ ਆ ਜੀ,
ਜਿਹੜਾ ਮਰਜ਼ੀ ਚੋ ਲੇ ਨਾ ਵੀ ਕੀ ਆ ਕੇ ਚੋਗੇ, ਮੈਨੂੰ ਝੂਠਾ ਕਰਕੇ ਜਾਓ ਵੀ ਆਹ ਗੱਲ ਕਹੀ ਸੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ ਬਿਲਕੁਲ।
ਤਿੰਨ ਨੰਬਰ ਜੀ, ਨੀਲੀ ਰਾਵੀ ਦਾ ਨਗੀਨਾ ਹੀ ਆ ਇਹ ਵੀ। ਇਹਦੀ ਕੀ ਡਿਟੇਲ ਹੈ ਜੀ?
ਇਹਦੀ ਸੋਲਾਂ ਕਿਲੋ ਦੁੱਧ ਉਹਨਾਂ ਨੇ ਕਹਿ ਵੀ ਦਿੱਤਾ ਹੋਇਆ ਮਾਲਕਾਂ ਨੇ, ਚੋਇਆ ਵੀ ਹੈਗਾ ਨੋਰਮਲੀ, ਐਨ ਕੋਈ ਧੱਕੇ ਨਾਲ ਨਹੀਂ, ਊਂ ਚੋਇਆ ਹੋਇਆ ਨੋਰਮਲ ਸੇਵਾ।
ਮਾਲਕਾਂ ਨੇ ਕਿਹਾ ਜੀ। ਤੇ ਠੀਕ ਆ ਜੀ, ਨਾਰਮਲ ਸੇਵਾ ਤੇ। ਠੀਕ ਆ ਜੀ। ਤੇ ਕਿੰਨਾ ਹੁਣ ਕਿੰਨਵੇਂ ਸੂਏ ਸੂਣਾ ਜੀ?
ਹੁਣ ਹੋਊਗੀ ਤੀਜੇ ਸੌਦੇ, ਚੌਥੇ ਵੀ ਹੋ ਸਕਦੀ ਹੈ, ਤੀਜੇ ਲੈ ਜੂ ਮੈਨੂੰ ਲੱਗਦਾ ਪੰਜ ਛੇ ਦਿਨ।
ਠੀਕ। ਕਿੰਨੇ ਦਿਨਾਂ ਦੀ ਕੱਚੀ ਹੈ ਜੀ? ਪੰਜ ਤੋਂ ਛੇ ਦਿਨ, ਬਾਕੀ ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ।
ਹਾਂ ਲੈ ਜਾਂਦਾ ਮੈਂ
ਤਰੀਕ ਮੁਤਾਬਕ ਪੰਜ ਤੋਂ ਛੇ ਦਿਨਾਂ ਦੀ ਕੱਚੀ ਹੈ। ਇਹ ਵੀ ਤੋਰ ਕੇ ਦਿਖਾ ਦਿਓ ਜੀ। ਫੇਸ ਕੁਆਲਿਟੀ ਸੋਹਣੀ ਆ, ਜਾਤ ਬਰੀਡ ਇਹ ਵੀ ਚੰਗੀ ਆ ਜੀ। ਹਵਾਨਾ ਤੁਹਾਨੂੰ ਕਰਮ ਵਾਲੀ ਦਾ ਨੇੜੇ ਤੋਂ ਦਿਖਾਵਾਂਗੇ, ਪੂਰਾ ਸ਼ਾਨਦਾਰ ਹਵਾਨਾ ਜੀ। ਸੋਹਣੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਬਾਈ ਦੱਸਦਾ ਤੀਜੇ ਕੁ ਸੂਏ ਸੂਣਾ ਤੇ ਤਕਰੀਬਨ ਹਫ਼ਤੇ ਦੀ ਕੱਚੀ ਆ, ਬਾਕੀ ਦੋ ਚਾਰ ਦਿਨ ਪਸ਼ੂ ਉੱਪਰ ਵੀ ਲਿਜਾ ਸਕਦਾ। ਹਵਾਨਾ ਚੈੱਕ ਕਰ ਲਓ ਜੀ ਕਰਮ ਵਾਲੀ ਦਾ, ਟੌਪ ਦਾ ਹਵਾਨਾ, ਪਿੱਛੇ ਨੂੰ ਵੀ ਆ ਬਹੁਤ ਆ ਤੇ ਅੱਗੇ ਨੂੰ ਤਾਂ ਤੁਸੀਂ ਦੇਖ ਹੀ ਸਕਦੇ ਹੋ।
ਸੀਲ ਵੀ।
ਸੀਲ ਸਾਊ ਕਰਮ ਵਾਲੀ ਇਹ ਵੀ ਪੂਰੀ ਆ, ਚਾਹੇ ਜਵਾਕ ਚੋਈ ਜਾਣ ਜੀ, ਕੋਈ ਚੱਕਰ ਨਹੀਂ। ਸੋਲਾਂ ਕਿਲੋ ਬਾਈ ਦੱਸਦਾ ਕਿ ਮਾਲਕਾਂ ਨੇ ਪਿਛਲੇ ਸੂਏ ਦੁੱਧ ਚੋਇਆ ਇਹਦਾ ਤੇ ਐਤਕੀ ਯਾਰ ਸੋਲਾਂ ਪਲੱਸ ਦੀ ਉਮੀਦ ਆ। ਹਵਾਨਾ ਦੇਖ ਲਓ ਜੀ, ਅੱਗੇ ਨੂੰ ਵੀ ਗਿੱਠ ਵਾਂਗੂ ਗਾਂਹ ਨੂੰ ਫਿਰਦਾ ਤੇ ਮਗਰ ਨੂੰ ਵੀ ਬਹੁਤ ਆ। ਸੋਹਣੀ ਫੇਸ ਕੁਆਲਿਟੀ ਆ, ਚੈੱਕ ਕਰ ਲਓ। ਤੀਜੇ ਸੂਏ ਸੂਣਾ, ਤਕਰੀਬਨ ਹਫ਼ਤੇ ਦੀ ਕੱਚੀ ਆ, ਬੰਦ ਹੋ ਜੀ। ਬਾਕੀ ਹੈਵੀ ਬਾਡੀ weight ਦੀ ਪੂਰੀ ਸਟਰ ਬਾਡੀ ਸਟਰਕਚਰ ਚੰਗਾ ਜੀ, ਹਵਾਨਾ ਚੈੱਕ ਕਰ ਸਕਦੇ ਹੋ। ਜੇ ਹਫਤਾ ਰੁਕ ਠਹਿਰ ਕੇ ਸੂਈ ਮੱਝ ਤਾਂ ਹਵਾਨਾ ਹੋਰ ਵੀ ਜ਼ਬਰਦਸਤ ਤਿਆਰ ਕਰ ਲੈਣਾ ਜੀ ਇਹਨੇ, ਪੂਰਾ ਟੌਪ ਦਾ ਹਵਾਨਾ ਤਿਆਰ ਕਰੂਗੀ। ਸੋਲਾਂ ਸਤਾਰਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ, ਆਰਾਮ ਨਾਲ ਹੀ ਦੇ ਦੇਣਾ ਚੰਗੀ ਸੇਵਾ ਤੇ ਜੀ। ਬਾਕੀ ਚੌੜਾ ਪਿੱਠ ਪੁੜਾ, ਬਰੀਕ ਚਮੜੀ ਦੇਖ ਸਕਦੇ ਹੋ ਤੁਸੀਂ। ਇਹਦਾ ਕੀ ਮੁੱਲ ਆ ਜੀ?
ਇਹਦਾ ਇੱਕ ਲੱਖ ਵੀਹ ਹਜ਼ਾਰ।
ਠੀਕ ਹੈ, ਮਾਨਤਾਨ ਹੋ ਜਾਊਗਾ ਜੀ।
ਬਿਲਕੁਲ।
ਇੱਕ ਲੱਖ ਵੀਹ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਵਿੱਚੋਂ ਮਾਨਤਾਨ ਜ਼ਰੂਰ ਕਰ ਦੇਣਗੇ ਜੀ ਬਾਈ। ਚਾਰ ਨੰਬਰ, ਇਹ ਵੀ ਨੀਲੀ ਰਾਵੀ, ਇਹਦੀ ਕੀ ਡਿਟੇਲ ਆ ਜੀ?
ਇਹਦੀ ਡਿਟੇਲ ਹੈ ਵੀ ਕੱਦ ਛੋਟਾ, ਦਸ ਦੇ ਵੀ ਦੁੱਧ ਦੇ ਦੇ ਦੂਗੀ ਦਸ ਗਿਆਰਾਂ ਕਿਲੋ, ਗਿਆਰਾਂ ਬਾਰਾਂ ਵੀ ਦੇ ਸਕਦੀ ਹੈ।
ਹਾਂਜੀ, ਦਸ ਗਿਆਰਾਂ ਕਿਲੋ। ਠੀਕ ਹੈ ਜੀ। ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹ ਤੀਜੇ ਸੂਏ ਸੂ
ਤੀਜੇ ਸੂਏ ਸੂਣਾ। ਕਿੰਨੇ ਟਾਈਮ ਦੀ ਕੱਚੀ ਆ ਜੀ?
ਇਹ ਲੈ ਜੂ ਪੰਜ ਸੱਤ ਦਿਨ ਲੈ ਜਾ ਸਕਦੀ ਹੈ।
ਤਕਰੀਬਨ ਹਫ਼ਤੇ ਦੀ ਕੱਚੀ ਆ।
ਬਿਲਕੁਲ।
ਇਹ ਵੀ ਤੋੜ ਕੇ ਦਿਖਾ। ਜਿਹੜੀ ਆ ਤਿੰਨ ਨੰਬਰ ਵਾਲੀ, ਇਹਦਾ ਸੀਮਨ ਪਤਾ ਜੀ ਆਪਾਂ ਨੂੰ ਕਿਹੜਾ ਲੱਗਿਆ ਜੀ?
ਇਹਦਾ ਚਿੱਤਾ ਭੁੱਲਿਆ ਹੋਇਆ, ਚੰਗਾ ਹੀ ਲੱਗਾ, ਬੱਚੇ ਪਸ਼ੂ ਬੜੇ ਚੰਗੇ ਉਹਨਾਂ ਦੇ, ਲੱਗਾ ਚੰਗਾ
ਠੀਕ ਆ, ਠੀਕ ਆ ਜੀ, ਠੀਕ ਆ ਜੀ। ਤੇ ਇਹ ਵੀ ਤੋੜ ਕੇ ਦਿਖਾ ਦਿਓ ਚਾਰ ਨੰਬਰ ਵਾਲੀ। ਬਾਈ ਕਹਿੰਦਾ ਤਕਰੀਬਨ ਇਹ ਵੀ ਹਫ਼ਤੇ ਦੀ ਕੱਚੀ ਹੈ। ਕੱਦ ਦਰਮਿਆਨਾ, ਮਾਲਕਾਂ ਨੇ ਦੱਸਿਆ ਕਿ ਦੁੱਧ ਚੰਗਾ ਦਿੰਦੀ ਆ, ਗਿਆਰਾਂ ਬਾਰਾਂ ਕਿਲੋ ਦੁੱਧ ਦੀ ਉਮੀਦ ਆ। ਬਾਕੀ ਹਵਾਨਾ ਬਹੁਤ ਸੋਹਣਾ ਕਰਮ ਵਾਲੀ ਦਾ, ਛੋਟੇ ਕੱਦ 'ਚ ਚੰਗਾ ਹਵਾਨਾ ਤਿਆਰ ਕਰੀ ਬੈਠੀ ਆ, ਦੇਖ ਸਕਦੇ ਹੋ। ਬਸ ਬਾਕੀ ਤੁਸੀਂ ਆਪ ਹੀ ਚੈੱਕ ਕਰ ਲਓ, ਤੁਹਾਨੂੰ ਨੇੜੇ ਤੋਂ ਵੀ ਦਿਖਾ ਦਾਂਗੇ ਜੀ, ਦੇਖ ਸਕਦੇ ਹੋ। ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ, weight heavy body weight ਦੀ ਆ, ਸੋਹਣਾ ਬਾਡੀ ਸਟਰਕਚਰ ਆ ਜੀ। ਸੀਲ ਸਾਊ ਪੂਰੀ ਆ ਜੀ, ਪੂਰੀ ਸੀਲ ਸਾਊ ਆ।
ਬਹੁਤ ਜ਼ਿਆਦਾ।
ਇਹ ਵੀ ਬੰਦ ਹੋ ਜੀ। ਤੀਜੇ ਸੂਏ ਤਕਰੀਬਨ ਸੂਣਾਗਾ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ, ਇੱਕੋ ਸਾਈਜ਼ ਦੇ, ਚੈੱਕ ਕਰ ਲਓ ਜੀ। ਫੇਸ ਕੁਆਲਿਟੀ ਚੈੱਕ ਕਰ ਸਕਦੇ। ਬੰਦ ਦੇ ਵੀਰ। ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ। ਹਫ਼ਤੇ ਤੀਕਰ ਸੂਣਾ ਹਜੇ, ਉਦੋਂ ਤੀਕਰ ਹਵਾਨਾ ਪੂਰਾ ਭਰ ਲੈਣਾ ਜੀ ਮੱਝ ਨੇ। ਦੇਖ ਸਕਦੇ ਹੋ ਤੁਸੀਂ ਪੂਰਾ ਟੌਪ ਦਾ ਹਵਾਨਾ, ਸੋਹਣੀ ਫੇਸ ਕੁਆਲਿਟੀ, ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ, ਇੱਕੋ ਸਾਈਜ਼ ਦੇ। ਬਾਕੀ ਤਕਰੀਬਨ ਹਫ਼ਤੇ ਦੀ ਕੱਚੀ। ਇਹਦਾ ਕੀ ਮੁੱਲ ਆ ਜੀ?
ਫੋਨ ਤੇ ਕਰ ਲਾਂ, ਹਿਸਾਬ ਨਾਲ ਹੀ ਦੇ ਦਾਂਗੇ।
ਇਹਦਾ ਮੁੱਲ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ, ਪਰ ਜਾਇਜ਼ ਰੇਟ 'ਚ ਹੀ ਦੇ ਦਾਂਗੇ। ਮੁੱਲ ਰੇਟ ਬਾਈ ਤਾਂ ਜਾਇਜ਼ ਹੀ ਹੁੰਦੇ ਆ, ਰੂਟੀਨ 'ਚ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਜੀ।
ਇਸ ਮੱਝ ਦੀ ਵੀਹ ਦੀ, ਇਸ ਮੱਝ ਦੀ ਸੋਲਾਂ ਦੀ, ਉਹਦੀ ਭੋਰਾ ਨਹੀਂ ਹਨਾ, ਦਸ ਕਿਲੋ ਦੇਵੇ ਜਾਂ ਬਾਰਾਂ ਦੇਵੇ ਜਾਂ ਪੰਦਰਾਂ ਦੇਵੇ ਜਾਂ ਕਿੰਨਾ ਦੇਵੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਆਹ ਮੈਂ ਤਾਂ ਸੋਲਾਂ, ਆਹ ਮੈਂ ਤਾਂ ਵੀਹ, ਜਦੋਂ ਮਰਜ਼ੀ ਆ ਜਾਵੇ।
ਠੀਕ ਹੈ, ਗਾਰੰਟੀ ਨਾਲ।
ਗਰੰਟੀ ਆਪਣੀ, ਮੈਂ ਅੱਗੇ ਵੀ ਕਿਹਾ ਸੀਗਾ, ਗਰੰਟੀ ਆਪਣੀ ਉਹ ਬਾਹਰ ਤੱਕ ਹੈ, ਉਹ ਟੋਕੇ ਤੱਕ ਹੈ, ਉਦੋਂ ਗਾਂਹ ਭੋਰਾ।
ਠੀਕ ਹੈ, ਆਪਣੇ ਘਰੇ ਚਾਹੇ ਚਾਰ ਟਾਈਮ ਚੋਲੇ।
ਰਾਜਸਥਾਨ ਵਾਲੇ ਆਏ ਸੀ, ਮੱਝ ਲੈ ਕੇ ਉੱਠ ਗਏ ਉਹ, ਰਾਤ ਦੇ ਰਹੇ ਵੇ ਸੀ, ਚੋਈ ਫੇਰ ਵੀ ਨਹੀਂ ਉਹਨਾਂ ਨੇ ਹਨਾ।
ਠੀਕ ਹੈ ਜੀ,
ਆਪਣੀ ਤਾਂ ਮੁੱਕੀ ਵੀ ਹੈ ਨਾ ਗਰੰਟੀ, ਗਰੰਟੀ ਉਹ ਬਾਹਰ ਤੱਕ ਹੈ, ਚੋਲੇ ਜਿਹੜਾ ਮਰਜ਼ੀ।
ਠੀਕ ਹੈ ਜੀ, ਠੀਕ ਹੈ ਜੀ,
ਮੈਂ ਇਹਦਾ ਵੀਹ ਕਿਲੋ ਕਹਿਤਾ, ਜਿੱਦੇ ਵੀਹਾਂ ਦਿਨਾਂ ਨੂੰ ਦੁੱਧ ਆਈ ਹੋਈ, ਜੇ ਅਠਾਰਾਂ ਦਿਨ ਦੀ ਹੋਈ ਕਹਦੇ ਯਾਰ ਐਡੀ ਵਾਟੋਂ ਆਈ ਅਠਾਰਾਂ ਕਾਹਤੋਂ ਦੇ ਰਹੀ ਹੈ।
ਬਹੁਤ ਜ਼ਿਆਦਾ ਚੰਗੀ ਮੱਝ ਹੈ। ਅਸੀਂ ਤਾਂ ਰੱਖ ਨਹੀਂ ਸਕਦੇ, ਕੋਈ ਮਜਬੂਰੀ ਹੈ, ਨਹੀਂ ਅਸੀਂ ਸਾਨੂੰ ਉਹਦੀ ਧੀ ਤੇ ਤਾਂ ਅਸੀਂ ਨਾ ਸਾਹਣ ਇਹੋ ਜਿਹਾ ਸੀ, ਉਹਦੀ ਧੀ ਤੇ ਅਸੀਂ ਤਰਸੇ ਪਏ, ਪਰ ਹਾਲਾਤ ਹੈ ਜਿਹੜੇ ਮਜਬੂਰ ਹੈ, ਬਸ ਰੱਖਣ ਤੇ ਮਜਬੂਰ ਹੈ। ਨਹੀਂ ਇਹੋ ਜਿਹਾ ਪਸ਼ੂ ਕਿੱਥੇ ਕੱਢਣ ਨੂੰ ਜੀ ਕਰਦਾ।
ਮਿਲਦਾ ਨਹੀਂ ਅੱਜ ਪਸ਼ੂ।
ਉਧਰੋਂ ਸਿੱਧੀ ਬਾਲਟੀ ਲਿਆਓ, ਸਿੱਧੀ ਲੈ ਕੇ ਬਹਿ ਜਾਓ, ਬੱਚਾ ਹੈਗਾ ਨਹੀਂ ਹੈਗਾ ਉਧਰ ਝੱਕਣਾ ਹੀ ਨਹੀਂ।
ਠੀਕ ਹੈ ਜੀ, ਸੀਲ ਸਾਊ ਇੰਨੀ।
ਨਾ ਬੱਚੇ ਤੋਂ ਪਾਸੇ ਹੁੰਦੀ ਹੈ, ਨਾ ਬੱਚੇ ਦਾ ਕਹਿੰਦੇ ਹੋ ਉੱਥੇ ਖਲਿਆਰ ਕੇ ਵੀ ਤੁਸੀਂ ਚੋ ਸਕਦੇ ਨੇ, ਖੁੱਲੀ ਛੱਡ ਕੇ।
ਹੂੰ। ਠੀਕ ਹੈ, ਠੀਕ ਹੈ ਜੀ, ਇੰਨੀ ਸੀਲ ਸਾਊ ਹੈ।
ਹਾਂ, ਕੋਈ ਆਪਾਂ ਉਹਦੀ ਸਾਹ ਦੀ ਵਡਿਆਈ ਨਹੀਂ ਕਰਦੇ, ਕੋਈ ਆਪਾਂ ਟੀਕਾ ਨਹੀਂ ਵੇਚਿਆ। ਲੋਕਾਂ ਨੇ ਤਿੰਨ ਤਿੰਨ ਸੌ ਨੂੰ ਵੇਚੇ, ਮੈਂ ਸੌ ਸੌ ਨੂੰ ਵੇਚਿਆ। ਮੇਰਾ ਸੌ ਵਾਲਾ ਕਹਿ ਦਿੰਦੇ ਸੀ ਇਹਦਾ ਉਹਦਾ ਟੀਕਾ ਹੀ ਮਾੜਾ ਉਹਦਾ, ਤਾਂ ਤਾਂ ਸੌ ਨੂੰ ਦਿੰਦਾ।
ਠੀਕ ਹੈ ਜੀ।
ਜੇ ਮੇਰਾ ਸੌ ਵਾਲਾ ਟੀਕਾ ਮਾੜਾ ਸੀ, ਫਿਰ ਆਹ ਤਾਂ ਚੋਲੋ ਆ ਕੇ ਇਹਦਾ ਡੀ ਐਨ ਐਸ ਚੈੱਕ ਕਰਵਾ ਲਓ ਆ ਮੱਝ ਦਾ।
ਠੀਕ ਹੈ ਜੀ।
ਹਾਂ, ਤੇ ਚਲੋ ਕਹਿਣਾ ਪੈ ਜਾਂਦਾ ਫਿਰ ਮਾਫੀ, ਫੋਨ ਨਹੀਂ ਚੱਕੇ ਜਾਂਦੇ ਉਹਦੀ ਮਾਫੀ।
ਠੀਕ ਹੈ ਜੀ।
ਤੇ ਛੋਟੇ ਵੱਡੇ ਕੱਦ 'ਚ ਦੁੱਧ ਨਹੀਂ ਹੁੰਦਾ। ਇਹਦਾ ਵੀਹ ਤੇ ਇਹਦਾ ਸੋਲਾਂ ਸਤਾਰਾਂ, ਕੱਦ ਦਾ ਕਿੰਨਾ ਫਰਕ ਹੈ।
ਦੁੱਧ ਬਰੀਡ ਦਾ,
ਉਹਨੇ ਬਾਰਾਂ ਦੇਣਾ, ਉਹ ਐਂ ਤਾਂ ਨਹੀਂ ਉਹਨੇ ਛੋਟੀ ਕਰਕੇ ਬਾਰਾਂ ਦੇਣਾ, ਇਹ ਉਹ ਨਹੀਂ ਹੁੰਦਾ।
ਬਰੀਡ ਦਾ ਹੁੰਦਾ।
ਸਾਡੇ ਆ ਗੁਰਮੀਤ ਹੁਣੀ ਸਰਪੰਚ ਕੋਲੇ ਛੋਟੀਆਂ ਛੋਟੀਆਂ ਜਰਸੀ ਆ, ਚਾਲੀ ਪੰਤਾਲੀ ਪੰਜਾਹ ਕਿਲੋ ਦੇਈ ਜਾਂਦੀਆਂ। ਜਿਹੜੀ ਬਾਹਲੀ ਵੱਡੀ ਜਰਸੀ ਹੋਵੇ ਬਾਹਲਾ ਤਾਂ ਨਹੀਂ ਦੁੱਧ ਦਿੰਦੀ।
ਠੀਕ ਹੈ ਜੀ।
ਦੁੱਧ ਬਰੀਡ ਦਾ ਫੇਰ ਉਹਦੀ ਖੁਰਾਕ ਹੁੰਦੀ ਹੈ।
ਦੋ ਨੰਬਰ ਤੇ ਸੇਵਾ ਜੀ।
ਹਾਂ, ਪਸ਼ੂ ਇਹ ਹੈ ਵੀ ਦੇਖੋ ਤੂੜੀ ਪਾਈ ਵੀ ਹੈ, ਲੋਕੀ ਪਾਉਂਦੇ ਚਾਰ ਪਾਉਂਦੇ ਆ, ਹਰਾ ਪਾਉਂਦੇ, ਨਾ ਸਾਡੇ ਚਾਰ ਆ ਨਾ ਹਰਾ, ਅੱਗੇ ਸੀਗਾ ਉਹ ਵੀ ਮੁੱਕ ਗਿਆ। ਆ ਤੂੜੀ ਪਾਈ ਵੀ ਆ, ਤੂੜੀ ਖਾਈ ਜਾਂਦੀ ਹੈ ਹਨਾ।
ਜੀ।
ਤੇ ਪਹਿਲੇ ਨੰਬਰ ਤੇ ਨਸਲ, ਦੂਜੇ ਨੰਬਰ ਤੇ ਫੀਡ, ਬਸ।
ਠੀਕ ਹੈ ਜੀ।
ਫੀਡ ਜਿੰਨੀ ਮਰਜ਼ੀ ਪਾ ਲਓ, ਜਦੋਂ ਨਸਲ ਹੀ ਹੈ ਨਹੀਂ। ਤੇ ਜਿਹੜੀ ਨਸਲ ਆ ਅੰਦਰੋਂ ਖੂਨ ਹੈ, ਉਹਦਾ ਕੱਦ ਜਿੰਨਾ ਮਰਜ਼ੀ ਹੈ, ਉਹਨੇ ਦੁੱਧ ਦੇਣਾ ਹੀ ਦੇਣਾ।
ਠੀਕ ਹੈ ਜੀ।
ਉੱਚੇ ਨੀਵੇਂ ਕੱਦ ਦੇ ਨਾਲ ਕੋਈ ਮਤਲਬ ਸੋਹਣਾ ਲੱਗਦਾ ਹੈ। ਉੱਚਾ ਪਸ਼ੂ ਹੋਵੇ ਕੱਦ ਕਾਠ ਵਾਲਾ ਸੋਹਣਾ ਲੱਗਦਾ, ਛੋਟਾ ਪਸ਼ੂ ਸੋਹਣਾ ਨਹੀਂ ਲੱਗਦਾ।
ਠੀਕ ਹੈ ਜੀ।
ਬਸ ਆਹੀ ਗੱਲਾਂ ਬਈ। ਤੇ।
ਬਾਕੀ ਕੋਈ ਵੀ ਐਨੀਮਲ ਬਾਈ ਦਾ ਪਸੰਦ ਆਉਂਦਾ ਏ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।